ਪੰਜਾਬੀਆਂ ਦੇ ਬਾਰੇ ਮੈਂ ਅੱਗੇ ਵੀ ਬੜੀ ਵਾਰ ਬੇਨਤੀ ਕੀਤੀ ਆ ਵੀ ਅਸੀਂ ਉਸ ਮੱਛੀ ਵਰਗੇ ਆ ਜਿਹੜੀ ਕਿ ਪੱਥਰ ਦੇ ਉੱਤੇ ਲਿਟ ਲਿਟ ਕੇ ਮੁੜਦੇ ਆ, ਪਿੱਠ ਛੁਲਾ ਕੇ ਮੁੜਦੇ ਆ ਤੇ ਅਕਲ ਸਾਨੂੰ ਫੇਰ ਨਹੀਂ ਆਉਂਦੀ। ਮੇਰੇ ਕੋਲੇ ਆ ਇੱਕ ਖਬਰ ਆ, ਇਹ ਮੈਂ ਤੁਹਾਨੂੰ ਪੜ੍ਹ ਕੇ ਜੇਕਰ ਹੂਬਹੂ ਸੁਣਾਵਾਂ, ਜੇਕਰ ਮੈਂ ਨਾਮ ਹੀ ਵਿੱਚ ਲੈ ਲਾਂ ਤਾਂ ਸ਼ਾਇਦ ਉਹਨਾਂ ਪੰਜਾਬੀਆਂ ਦੀ ਕਹਿ ਲਈਏ ਵੀ ਸਨਮਾਨ ਨੂੰ ਸੱਟ ਵੱਜੇ। ਮੇਰਾ ਮਕਸਦ ਨਹੀਂ ਸਨਮਾਨ ਨੂੰ ਸੱਟ ਮਾਰਨਾ, ਪਰ ਕਿਉਂਕਿ ਸਾਡੇ ਪੰਜਾਬੀਆਂ ਦੀ ਆਦਤ ਆ, ਅਸੀਂ ਹਰ ਤਜਰਬਾ ਖੁਦ ਦੇ ਉੱਤੇ ਕਰਕੇ ਦੇਖਣਾ ਚਾਹੁੰਦੇ ਆ। ਜੇ ਕਿਸੇ ਨੂੰ ਇਹ ਗੱਲ ਕਹੀਏ ਨਾ ਵੀ ਉੱਥੇ ਨੰਗੀਆਂ ਤਾਰਾਂ ਉਂਗਲ ਨਾ ਲਾਈਂ, ਹੱਥ ਨਾ ਲਾਈਂ, ਪਹਿਲਾਂ ਆਪਾਂ ਜਾ ਕੇ ਉੱਥੇ ਹੱਥ ਲਾ ਕੇ ਦੇਖਣਾ ਵੀ ਕਰੰਟ ਸੱਚੀ ਮੁੱਚੀ ਵੱਜਦਾ ਵੀ ਹੈ ਕਿ ਨਹੀਂ ਵੱਜਦਾ, ਜਾਂ ਮੈਨੂੰ ਐਵੇਂ ਗੁੰਮਰਾਹ ਕੀਤਾ ਗਿਆ। ਆਪਣੀਆਂ ਆਦਤਾਂ ਇਦਾਂ ਦੀਆਂ, ਆਪਾਂ ਹਟ ਨਹੀਂ ਸਕਦੇ। ਸਾਡੇ ਨਾਲ ਕੋਈ ਠੱਗੀ ਨਹੀਂ ਵੱਜਦੀ। ਇੱਕ ਤਾਂ ਬੜੀ ਸਾਫ਼ ਤੇ ਸਪਸ਼ਟ ਗੱਲ ਆ, ਜੇ ਤਾਂ ਏਜੰਟ ਸਾਡੇ ਪੁੜਪੜੀ ਦੇ ਉੱਤੇ ਪਿਸਤੌਲ ਰੱਖ ਕੇ ਇਹ ਗੱਲ ਕਵੇ ਜੀ ਕਿ ਲਿਆ ਕੱਢ ਪੈਸੇ, ਤੂੰ ਜੇ ਨਾ ਕੱਢੇ ਮੈਂ ਤੇਰੇ ਮਾਰ ਦੇਣੀ ਗੋਲੀ, ਫੇਰ ਤਾਂ ਭਾਈ ਏਜੰਟ ਗਲਤ ਆ। ਪਰ ਜੇ ਅਸੀਂ ਏਜੰਟ ਦੇ ਘਰ ਦੇ ਵਿੱਚ ਜਾ ਕੇ ਆਪ ਉਹਦੇ ਖੀਸੇ ਦੇ ਵਿੱਚ ਪੈਸੇ ਪਾਉਨੇ ਆ ਤੇ ਚੋਰੀ ਰੱਖਦੇ ਰਿਸ਼ਤੇਦਾਰਾਂ ਤੋਂ ਵੀ, ਆਂਢ ਗੁਆਂਢ ਤੋਂ ਵੀ, ਤੇ ਇਹ ਗੱਲ ਕਹਿੰਦੇ ਵੀ ਪਰਦੇ ਇਹਦੇ ਨਾਲ ਪਹੁੰਚਾ ਦੇ, ਤੇ ਉੱਥੇ ਜਾ ਕੇ ਮੁੰਡਾ ਫੋਟੋ ਪਾਊਗਾ ਸੋਸ਼ਲ ਮੀਡੀਆ ਤੇ ਵੀ ਭਾਈ ਪਹੁੰਚ ਗਿਆ ਜੱਟ, ਪਹੁੰਚ ਗਿਆ ਯਾਰ। ਤੇ ਫਿਰ ਭਾਈ ਕਈ ਵਾਰੀ ਸਾਡੀ ਸੋਚ ਤੋਂ ਉਲਟ ਵੀ ਕੰਮ ਹੁੰਦਾ, ਜਿਵੇਂ ਕਿ ਇਹਨਾਂ ਦਾ ਹੋ ਗਿਆ, ਤਿੰਨਾਂ ਦਾ ਹੋ ਗਿਆ। ਅਸਲ ਦੇ ਵਿੱਚ ਇਹ ਘਟਨਾ ਜਿਹੜੀ 29 ਮਈ ਦੀ ਆ, ਇਹ ਮੀਡੀਆ ਦੇ ਵਿੱਚ ਹੁਣ ਆਈ ਆ। ਪੰਜਾਬ ਦੇ ਤਿੰਨ ਨੌਜਵਾਨ ਆ, ਉਹਨਾਂ ਦੇ ਵਿੱਚੋਂ ਇੱਕ 44 ਸਾਲ ਦਾ, ਇੱਕ 25 ਸਾਲ ਦਾ, ਇੱਕ 28 ਸਾਲ ਦਾ। ਮੈਨੂੰ ਇਹਨਾਂ ਦੇ ਪਿੰਡ ਤੇ ਇਹਨਾਂ ਦੇ ਨਾਂ ਤੇ ਇਹਨਾਂ ਦੇ ਪਿਤਾ ਜੀ ਦੇ ਨਾਂ ਦਾ ਵੀ ਪਤਾ, ਪਰ ਮੈਂ ਉਹ ਨਸ਼ਰ ਨਹੀਂ ਕਰੂੰਗਾ ਕਿਉਂਕਿ ਇਹਨਾਂ ਨੂੰ ਵੀ ਸਨਮਾਨ ਦੇ ਨਾਲ ਜਿਉਣ ਦਾ ਅਧਿਕਾਰ ਆ। ਟਿੱਚਰਾਂ ਪੰਜਾਬੀ ਵੈਸੇ ਬਹੁਤ ਕਰਦੇ ਹੁੰਦੇ, ਇਹਨਾਂ ਨੂੰ ਨਾ ਕਰਨ, ਕਿਸੇ ਨੂੰ ਵੀ ਨਾ ਕਰਨ। ਤਿੰਨ ਨੌਜਵਾਨ ਜਿਹੜੇ 29 ਮਈ ਨੂੰ ਪਹੁੰਚਦੇ ਆ ਜੀ, ਏਅਰਪੋਰਟ ਤੇ ਜਾਂਦੇ, ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ। ਉੱਥੇ ਕੀ ਹੁੰਦਾ ਜੀ ਕਿ ਇਹ ਕਹਿੰਦੇ ਜੀ ਕਿ ਸਾਡੇ ਕੋਲੇ ਨਾ ਮੈਡਰਿਡ ਦੀ ਟਿਕਟ ਹੈ, ਯਾਨੀ ਕਿ ਅਸੀਂ ਸਪੇਨ ਦੀ ਰਾਜਧਾਨੀ ਵਿੱਚ ਜਾਣਾ। ਮੈਡਰਿਡ ਉੱਥੋਂ ਦੀ ਰਾਜਧਾਨੀ ਹੈ ਸਪੇਨ ਦੀ। ਇਹ ਕਹਿੰਦੇ ਜੀ ਸਾਡੇ ਕੋਲੇ ਉੱਥੋਂ ਦੀ ਟਿਕਟ ਆ, ਸਾਡੇ ਕੋਲੇ ਵੀਜ਼ੇ ਆ। ਮੇਰਾ ਖਿਆਲ ਇੰਡੀਗੋ ਏਅਰਲਾਈਨ ਜਾਂ ਕੋਈ ਹੋਰ ਏਅਰਲਾਈਨ ਆ, ਇਹ ਉਹਦੇ ਕੋਲੇ ਗਏ, ਉੱਥੇ ਕਾਊਂਟਰ ਤੇ ਗਏ ਆ। ਉਹਨਾਂ ਨੇ ਟਿਕਟ ਦੇਖੀ ਤੇ ਉਹਨਾਂ ਨੇ ਜਦੋਂ ਪੜਤਾਲ ਕੀਤੀ ਕੰਪਿਊਟਰ ਦੇ ਵਿੱਚ, ਟਿਕਟ ਵਾਲਾ ਕੋਈ ਨੰਬਰ ਹੈ ਨਹੀਂਗਾ। ਉਹ ਕਹਿੰਦੇ ਵੀ ਇਹ ਤਾਂ ਟਿਕਟ ਨਕਲੀ ਹੈ ਤੁਹਾਡੀ। ਉਹਨਾਂ ਨੇ ਪਾਸਪੋਰਟ ਫੜ ਕੇ ਧਿਆਨ ਨਾਲ ਦੇਖੇ ਤੇ ਵੀਜ਼ੇ ਵੀ ਨਕਲੀ ਨਿਕਲੇ ਆ। ਟਿਕਟ ਵੀ ਨਕਲੀ ਆ, ਵੀਜ਼ੇ ਵੀ ਨਕਲੀ ਆ। ਜਿਹੜੇ ਏਜੰਟਾਂ ਨੂੰ ਨੋਟ ਦਿੱਤੇ ਸਿਰਫ ਉਹੀ ਅਸਲੀ ਆ। ਜਿਹੜਾ ਸਮਾਂ ਬਰਬਾਦ ਹੋਇਆ ਸਿਰਫ ਉਹੀ ਅਸਲੀ ਆ। ਜਿਹੜੀਆਂ ਭਾਵਨਾਵਾਂ ਵਲੂੰਧਰੀਆਂ ਗਈਆਂ ਸਿਰਫ ਉਹੀ ਅਸਲੀ ਆ, ਬਾਕੀ ਸਭ ਕੁਝ ਨਕਲੀ ਆ। ਉਸ ਤੋਂ ਬਾਅਦ ਜੀ ਕਹਿੰਦੇ ਵੀ ਇਹਨਾਂ ਤਿੰਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਤਿੰਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਆ ਤੇ ਏਜੰਟ ਆ ਜਿਹੜੇ ਉਹਨਾਂ ਦੇ ਵਿੱਚੋਂ ਕਹਿੰਦੇ ਇੱਕ ਗ੍ਰਿਫਤਾਰ ਕਰ ਲਿਆ ਗਿਆ। ਇਸ ਕੰਮ ਦੇ ਵਿੱਚ ਕਹਿੰਦੇ ਏਜੰਟ ਇੱਕ ਕਮਲਦੀਪ ਸ਼ਾਮਲ ਸੀਗਾ ਤੇ ਜਾਲਸਾਜ਼ੀ ਦਾ ਮਾਸਟਰਮਾਈਂਡ ਸੋਨੂ ਵਾਲੀਆ, ਜਿਹਨੂੰ ਪੁਲਿਸ ਨੇ ਕਹਿੰਦੇ ਜੀ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਜਿਵੇਂ ਕਿ ਇਹ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ। ਹੁਣ ਉਸ ਤੋਂ ਅਗਲੀ ਗੱਲ ਆ, ਇਹ ਤਿੰਨ ਮੁੰਡੇ ਜਿਹੜੇ ਉਹ ਏਜੰਟ ਦੇ ਅੜਿੱਕੇ ਕਿਵੇਂ ਆਏ? ਜਿਵੇਂ ਕਿ ਆਮ ਤੌਰ ਤੇ ਆਉਂਦੇ ਹੁੰਦੇ ਆ, ਕੋਈ ਏਜੰਟ ਇਹਨਾਂ ਦੇ ਘਰੇ ਨਹੀਂ ਗਏ ਹੋਣੇ ਵੀ ਕਿਰਪਾ ਕਰਕੇ ਸਾਨੂੰ ਦਿਓ ਨਾ 15 ਕੁ ਲੱਖ ਰੁਪਈਆ, ਤੁਹਾਡਾ ਮੁੰਡਾ ਮੈਡਰਿਡ ਹੀ ਭੇਜ ਦਈਏ, ਸਾਨੂੰ ਦਿਓ ਨਾ ਥੋੜ੍ਹੇ ਜਿਹੇ ਪੈਸੇ ਕਿਰਪਾ ਕਰਕੇ, ਸਾਡੇ ਬਾਰੇ ਵੀ ਕਦੇ ਸੋਚਿਆ ਕਰੋ। ਐ ਨਹੀਂ।
ਇਹਨਾਂ ਨੇ ਆਪ ਪਹੁੰਚਾਏ, ਪੈਸੇ ਦਿੱਤੇ ਤੇ ਇਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਵੀ ਭਾਈ ਵੀਜ਼ਾ ਅਸਲੀ ਤੇ ਨਕਲੀ ਕਿਹੋ ਜਿਹਾ ਹੁੰਦਾ ਜਾਂ ਟਿਕਟ ਅਸਲੀ ਤੇ ਨਕਲੀ ਕਿਵੇਂ ਹੁੰਦੀ ਆ। ਹੋ ਸਕਦਾ ਵੀ ਬਹੁਤ ਸਾਰੇ ਪੰਜਾਬੀਆਂ ਨੂੰ ਪਤਾ ਵੀ ਨਹੀਂ ਲੱਗਦਾ, ਮੈਨੂੰ ਵੀ ਨਾ ਕਦੇ ਪਤਾ ਲੱਗਿਆ ਵੀ ਮੇਰੀ ਟਿਕਟ ਅਸਲੀ ਆ ਕਿ ਨਕਲੀ ਆ, ਪਰ ਇੰਨਾ ਕੁ ਤਾਂ ਪਤਾ ਹੀ ਹੁੰਦਾ ਹੀ ਆ ਕਿ ਮੈਂ 2 ਨੰਬਰ ਦੇ ਵਿੱਚ ਕੰਮ ਕਰਨ ਲੱਗਾ। 2 ਨੰਬਰ ਦੇ ਵਿੱਚ ਕੰਮ ਕਰਨ ਵੇਲੇ 1 ਨੰਬਰ ਦੇ ਵਿੱਚ ਹੀ ਨਤੀਜੇ ਆਉਣ, ਇਹ ਗੱਲ ਜ਼ਰੂਰੀ ਨਹੀਂ ਆ। ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਨਾ ਮੈਂ ਕੰਮ ਗਲਤ ਕਰਨ ਲੱਗਾ, ਮੇਰੀ ਇੱਛਾ ਗਲਤ ਕੰਮ ਕਰਨ ਦੀ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਇਹਨਾਂ ਵਰਗੇ ਤਿੰਨ ਮੁੰਡੇ ਇਸ ਤੋਂ ਪਹਿਲਾਂ ਕੋਲੰਬੀਆ ਦੇ ਹੋਸਟਲ ਦੇ ਵਿੱਚੋਂ ਭੱਜੇ ਤੇ ਆਪਾਂ ਜਾਣਦੇ ਜੀ ਕਿ ਉਹ ਇਸ ਕਰਕੇ ਭੱਜੇ ਕਿਉਂਕਿ ਉੱਥੇ ਉਹਨਾਂ ਨੂੰ ਗੱਲ ਕਹੀ ਗਈ ਸੀ ਵੀ ਭਾਈ ਸਾਨੂੰ ਬਚਾ ਲਓ, ਤੇ ਉੱਥੇ ਸਰਕਾਰ ਨੇ ਮਦਦ ਕੀਤੀ ਉੱਥੋਂ ਦੀ ਐਮਬੈਸੀ ਦੇ ਨਾਲ, ਅਧਿਕਾਰੀਆਂ ਦੇ ਨਾਲ, ਤੇ ਭਾਈ ਉਸ ਤੋਂ ਬਾਅਦ ਉਹ ਉੱਥੋਂ ਵੀ ਭੱਜ ਗਏ ਕਿਉਂਕਿ ਅੰਦਰ ਬੈਠੇ ਹੋਇਆਂ ਨੇ ਏਜੰਟ ਨਾਲ ਫਿਰ ਸੰਪਰਕ ਕੀਤਾ, ਉੱਥੋਂ ਫਰਾਰ ਹੋ ਗਏ। ਫਿਰ ਪਿਛਲੇ ਦਿਨੀ ਈਰਾਨ ਦੇ ਵੱਲੋਂ ਖਬਰ ਆਈ ਸੀ, ਤਿੰਨ ਮੁੰਡੇ ਹੀ ਉੱਥੋਂ ਦੇ ਸੀਗੇ, ਯਾਨੀ ਕਿ ਇੱਥੋਂ ਗਏ ਸੀਗੇ, ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਆਸਟ੍ਰੇਲੀਆ ਪਹੁੰਚਾਉਣੇ ਆ, 18-18 ਲੱਖ ਰੁਪਏ ਇੱਕ ਇੱਕ ਜਣੇ ਤੋਂ ਲਿਆ ਸੀਗਾ ਤੇ ਉਹਨਾਂ ਨੂੰ ਉੱਥੇ ਲਿਜਾ ਕੇ ਈਰਾਨ ਦੇ ਵਿੱਚ ਕੁੱਟਿਆ ਗਿਆ, ਕਹਿੰਦੇ ਵੀ ਤੁਹਾਡਾ ਸਟੇ ਇੱਥੇ ਆ, ਤੇ ਫਿਰ ਘਰਦਿਆਂ ਦੇ ਕੋਲੋਂ ਪੈਸੇ ਹੋਰ ਮੰਗੇ ਗਏ ਤੇ ਹੁਣ ਉੱਥੋਂ ਦੀ ਐਮਬੈਸੀ ਨੇ, ਉੱਥੋਂ ਦੀ ਪੁਲਿਸ ਨੇ ਉਹ ਤਿੰਨੇ ਮੁੰਡੇ ਛੁਡਵਾ ਲਏ ਤੇ ਹੁਣ ਉਹਨਾਂ ਨੂੰ ਜਾਂ ਤਾਂ ਭੇਜ ਦੇਣਗੇ ਜਾਂ ਭੇਜ ਦਿੱਤੇ ਗਏ, ਹੁਣ ਇਹ ਖਬਰ ਆ ਜਾਊਗੀ, ਪਰ ਉਹਨਾਂ ਦਾ ਕਾਗਜ਼ ਪੱਤਰ ਤਿਆਰ ਹੋਣਾ ਸੀ। ਸਾਡੇ ਕੋਲੇ ਕਦੇ 2 ਜਣਿਆਂ ਦੀਆਂ, ਕਦੇ 3 ਜਣਿਆਂ ਦੀਆਂ, ਕਦੇ 1 ਜਣਿਆਂ ਦੀਆਂ, ਕਦੇ ਇੱਕ ਜਹਾਜ਼ ਭਰ ਕੇ ਆਉਣ ਦੀਆਂ ਕਿੰਨੀਆਂ ਖਬਰਾਂ, ਪਰ ਅਸੀਂ ਕਦੇ ਪੰਜਾਬੀ ਮੰਨੇ ਥੋੜ੍ਹੀ ਆ। ਅਸੀਂ ਪੰਜਾਬੀ ਮੰਨਣ ਵਾਲੀ ਨਸਲ ਨਹੀਂ ਹੈਗੇ। ਅਸੀਂ ਪੰਜਾਬੀਆਂ ਨੇ ਨੁਕਸ ਹੀ ਕੱਢਣਾ ਵੀ ਇੱਥੇ ਕੁਛ ਨਹੀਂਗਾ। ਤੇ ਭਾਈ ਜਿੱਥੇ ਚੱਲੇ ਉੱਥੇ ਕਿਹੜਾ ਆਪਣੇ ਲਈ ਬਹੁਤ ਉੱਥੇ ਰੈੱਡ ਕਾਰਪੇਟ ਵਿਛਾਏ ਪਏ ਆ ਵੀ ਆਜੋ ਕਿਰਪਾ ਕਰਕੇ, ਤੁਹਾਡੇ ਬਿਨਾਂ ਅਸੀਂ ਤਾਂ ਮੁੱਕ ਜਾਣਾ, ਦੇਸ਼ ਨੇ ਤਬਾਹ ਹੋ ਜਾਣਾ ਜੇਕਰ ਤੁਸੀਂ ਨਾ ਆਏ। ਆਪਣੇ ਵਿੱਚ ਹੁਨਰ ਕਿਹੜਾ, ਪਹਿਲਾਂ ਤਾਂ ਆਪਾਂ ਸਵਾਲ ਇਹ ਕਰੀਏ ਆਪਣੇ ਆਪ ਨੂੰ, ਅਸੀਂ ਹੁਨਰ ਉਹ ਪੈਦਾ ਕਿਉਂ ਨਹੀਂ ਕੀਤਾ, ਸਵਾਲ ਇਹ ਕਰੀਏ। ਜਦੋਂ ਤਾਂ ਇਹ ਗੱਲ ਕੋਈ ਕਹਿੰਦਾ ਵੀ ਤੁਸੀਂ ਪੜ੍ਹ ਲਿਖ ਲਓ, ਉਦੋਂ ਕਹਿੰਦੇ ਪੜ੍ਹਾਈ ਲਿਖਾਈ ਦੇ ਵਿੱਚ ਕੀ ਰੱਖਿਆ। ਤੇ ਬਾਈ ਜੀ ਜੇਕਰ ਪੜ੍ਹਾਈ ਲਿਖਾਈ 'ਚ ਇੱਥੇ ਨਹੀਂ ਕੁਛ ਰੱਖਿਆ ਤੇ ਫਿਰ ਅਮਰੀਕਾ ਤੁਹਾਨੂੰ ਕਿਉਂ ਵੜਨ ਦੇਵੇ? ਇੱਥੋਂ ਤਾਂ ਆਪਾਂ ਤਾਂ ਭੱਜਦੇ ਵੀ ਇੱਥੇ ਪੜ੍ਹਾਈ ਲਿਖਾਈ ਦੇ ਵਿੱਚ ਵੀ ਕੁਝ ਨਹੀਂ, ਬਾਹਰਲੇ ਮੁਲਕ 'ਚ ਆਪਾਂ ਤਾਂ ਵੜਨਾ ਚਾਹੁੰਦੇ ਹਾਂ ਕਿਉਂਕਿ ਉੱਥੇ ਬਹੁਤ ਕੁਝ ਆ। ਤੇ ਬਾਈ ਜਿੱਥੇ ਬਹੁਤ ਕੁਝ ਆ ਉਹਨਾਂ ਨੇ ਫਿਰ ਚੁਣ ਚੁਣ ਕੇ ਬੰਦੇ ਵਾੜਦੇ ਆਪਣੇ ਦੇਸ਼ ਦੇ ਵਿੱਚ। ਇਉਂ ਨਹੀਂ ਵੀ ਮੇਰਾ ਚਿੱਤ ਕੀਤਾ ਮੈਂ ਕੰਧ ਟੱਪ ਗਿਆ, ਮੇਰਾ ਚਿੱਤ ਕੀਤਾ ਮੈਂ ਏਜੰਟ ਰਾਹੀਂ ਚਲਾ ਗਿਆ, ਮੈਂ ਨਕਲੀ ਵੀਜ਼ੇ ਰਾਹੀਂ ਚਲਾ ਗਿਆ। ਇਹ ਗੱਲਾਂ ਮੈਂ ਤਾਂ ਕਹਿਣਾ ਵੀ ਪੰਜਾਬੀਆਂ ਦੀਆਂ ਇਹੋ ਜਿਹੀਆਂ ਖਬਰਾਂ ਘੱਟ ਆਇਆ ਕਰਨ, ਤੇ ਪੰਜਾਬੀਆਂ ਦੀਆਂ ਜੇਕਰ ਇਹੋ ਜਿਹੀਆਂ ਖਬਰਾਂ ਆਉਂਦੀਆਂ ਤਾਂ ਆਪਾਂ ਸਬਕ ਸਿੱਖਿਆ ਕਰੀਏ। ਇਹ ਤਿੰਨੇ ਮੁੰਡੇ ਸਪੇਨ 'ਚ ਨਹੀਂ ਪਹੁੰਚੇ, ਪਰ ਇਹ ਥਾਣੇ ਪਹੁੰਚ ਗਏ ਆ। ਇਹ ਤਿੰਨੇ ਮੁੰਡੇ ਜਿਹੜੇ ਪੰਜਾਬ ਦੇ 3,30,000, ਜਿੰਨੇ ਵੀ ਆਪਾਂ ਕਹਿ ਦਈਏ ਲੱਖਾਂ ਜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬੀਆਂ ਦੇ ਲਈ, ਨੌਜਵਾਨ ਮੁੰਡੇ ਕੁੜੀਆਂ ਦੇ ਲਈ ਇੱਕ ਉਦਾਹਰਨ ਆ, ਇੱਕ ਐਗਜ਼ਾਮਪਲ ਆ ਵੀ ਸਾਡੇ ਨਾਲ ਵੀ ਇਵੇਂ ਹੋ ਸਕਦੀ ਜੇਕਰ ਅਸੀਂ ਦਿਮਾਗ ਦੇ ਬੂਹੇ ਖੁੱਲੇ ਨਾ ਰੱਖੇ ਤਾਂ। ਪਰ ਅਸੀਂ ਸੋਚਦੇ ਹੀ ਨਹੀਂ, ਅਸੀਂ ਵਿਚਾਰਦੇ ਹੀ ਨਹੀਂ, ਅਸੀਂ ਸਮਝਦੇ ਹੀ ਨਹੀਂ, ਅਸੀਂ ਟਲਦੇ ਹੀ ਨਹੀਂ। ਜਦੋਂ ਕਦੇ ਆਪਾਂ ਫਸ ਜਾਂਦੇ ਆ ਉਦੋਂ ਇੱਕੋ ਗੱਲ ਕਹਿ ਰਹੇ ਹੁੰਦੇ ਆ, ਸਰਕਾਰਾਂ ਮਾੜੀਆਂ ਹਨ, ਏਜੰਟ ਫੜੇ ਨਹੀਂ ਜਾਂਦੇ, ਪੁਲਿਸ ਸਾਡੀ ਮਦਦ ਨਹੀਂ ਕਰਦੀ। ਆਪਾਂ ਪੁਲਿਸ ਨੂੰ ਦੱਸ ਕੇ ਜਾਂਦੇ ਹੁੰਦੇ ਆ, ਆਪਾਂ ਸਰਕਾਰ ਤੋਂ ਪੁੱਛ ਕੇ ਜਾਂਦੇ ਹੁੰਦੇ ਆ, ਆਪਾਂ ਜਿਨ੍ਹਾਂ ਦੀ ਮਦਦ ਮੰਗਦੇ ਹੁੰਦੇ ਜਥੇਬੰਦੀਆਂ ਨੂੰ ਦੱਸਿਆ ਹੁੰਦਾ ਪਹਿਲਾਂ, ਆਪਾਂ ਵੀ ਤਾਂ ਕਿਸੇ ਨੂੰ ਦੱਸਿਆ ਨਹੀਂ ਹੁੰਦਾ। ਜੇ ਤਾਂ ਸਾਡੀ ਬਾਜ਼ੀ ਪੈ ਗਈ ਸਿੱਧੀ, ਤੇ ਫਿਰ ਤਾਂ ਆਪਾਂ ਜਾ ਕੇ ਉੱਥੋਂ ਕਹਿਣਾ ਵੀ ਭਾਈ ਕਮਾਲ ਹੋ ਗਈ ਆ, ਸਿਰਾ ਲੱਗ ਗਿਆ, ਦਸਾਂ ਦੇ ਹੋਰ ਪੈਸੇ ਫਸਾ ਦੇਣੇ ਏਜੰਟ ਦੇ ਕੋਲੇ। ਤੇ ਜੇ ਭਾਈ ਬਾਜ਼ੀ ਪੈ ਗਈ ਪੁੱਠੀ, ਤਾਂ ਫਿਰ ਇਹ ਗੱਲ ਕਹਿੰਦੇ ਵੀ ਭਾਈ ਧੱਕਾ ਬਹੁਤ ਹੋ ਗਿਆ, ਸਾਡੇ ਨਾਲ ਜ਼ਿਆਦਤੀ ਹੋ ਗਈ ਆ। ਅਸਲ ਦੇ ਵਿੱਚ ਧੱਕੇ ਦੇ ਜਨਮਦਾਤਾ ਆਪਾਂ ਖੁਦ ਆ। ਉਹ ਤਾਂ ਏਜੰਟ ਲੋਕ ਆ ਜਿਹੜੇ ਵੱਡੀ ਗਿਣਤੀ ਦੇ ਵਿੱਚ, ਉਹ ਤਾਂ ਬੈਠੇ ਜੀ ਪੂਰੀ ਆਪਦੀ ਕੜਿੱਕੀ ਲਾ ਕੇ ਵੀ ਚੂਹਾ ਇਹਦੇ ਵਿੱਚ ਫਸੂਗਾ, ਤੇ ਆਪਾਂ ਜਾਂਦੇ ਉਧਰਲੇ ਪਾਸੇ ਉੱਡ ਉੱਡ ਕੇ ਜਾਂਦੇ ਆ, ਆਪਾਂ ਭੱਜੇ ਜਾਂਦੇ ਆ। ਸੋ ਇਸ ਕਰਕੇ ਆਪਦੇ ਵਤਨ ਦੇ ਨਾਲ ਮੋਹ ਪਾਲੋ, ਆਪਦੀ ਮਿੱਟੀ ਦਾ ਸਤਿਕਾਰ ਕਰੋ, ਇੰਨੇ ਕੁ ਕਾਬਲ ਬਣੋ ਕਿ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਵਾਜਬ ਤਰੀਕੇ ਦੇ ਨਾਲ ਇੱਕ ਨੰਬਰ ਦੇ ਨਾਲ ਦਾਖਲ ਹੋ ਸਕੋ। ਜੇ ਤੁਸੀਂ ਇੱਥੋਂ ਨਿਕਲ ਵੀ ਜਾਂਦੇ ਆ, ਤਾਂ ਉਸ ਦੇਸ਼ ਦੀ ਐਮਬੈਸੀ ਨੇ, ਉੱਥੋਂ ਦੀ ਇਮੀਗ੍ਰੇਸ਼ਨ ਨੇ ਤੁਹਾਨੂੰ ਫਸਾ ਲੈਣਾ। ਜੇ ਤੁਸੀਂ ਉੱਥੋਂ ਵੀ ਨਿਕਲ ਗਏ, ਤੇ ਫਿਰ ਭਾਈ ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਜਾ ਕੇ ਉੱਥੇ 2 ਨੰਬਰ ਦੇ ਵਿੱਚ ਰਹੋਗੇ, ਤੇ ਕਈ ਸਾਲ ਤੁਸੀਂ ਵਾਪਸ ਨਹੀਂ ਆ ਸਕਣਾ। ਤੇ ਫਿਰ ਓਨੇ ਚਿਰ ਦੇ ਵਿੱਚ ਪਤਾ ਨਹੀਂ ਇੱਥੇ ਕੋਈ ਮੰਦੀ ਚੰਗੀ ਘਟਨਾ ਵਾਪਰ ਜੇ, ਤੁਸੀਂ ਨਾ ਭੋਗ ਤੇ ਆ ਸਕਦੇ, ਨਾ ਵਿਆਹ ਤੇ ਆ ਸਕਦੇ ਆ। ਕਾਬਲੀਅਤ ਹੀ ਇੰਨੀ ਕੁ ਪੈਦਾ ਕਰੋ ਵੀ ਤੁਹਾਨੂੰ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਜਿਹੜੇ ਬੰਦੇ ਕਾਬਲ ਆ, ਉਹਨਾਂ ਦਾ ਵਿਜ਼ਟਰ ਵੀਜ਼ਾ ਜਿਹੜਾ, ਉਹ ਇੱਕ ਤਾਂ ਲੱਗਦੀ ਜੀ ਟਿਕਟ ਤੇ ਇੱਕ ਲੱਗਦੀ ਹੈਗੀ ਜੀ ਐਮਬੈਸੀ ਫੀਸ। ਜੇ ਤੁਹਾਡਾ ਵੀਜ਼ਾ ਲੱਗ ਜੇ, ਫਿਰ ਕੱਲੀ ਟਿਕਟ ਲੱਗਦੀ, ਚਲੋ ਫਾਈਲ ਦੇ ਖਰਚੇ ਲਾ ਲਓ 15-20 ਹਜ਼ਾਰ ਰੁਪਈਆ, 25,000 ਰੁਪਈਆ ਲਾ ਲਓ। ਪਰ 2 ਨੰਬਰ ਦੇ ਵਿੱਚ ਜੇਕਰ ਜਾਂਦੇ ਆ, ਉਸੇ ਦੇਸ਼ ਦਾ ਤੁਹਾਨੂੰ 25 ਲੱਖ ਰੁਪਈਆ ਦੇਣਾ ਪੈਂਦਾ। ਪਰ ਕਿਉਂਕਿ ਅਸੀਂ ਪੜ੍ਹਨਾ ਨਹੀਂ, ਅਸੀਂ ਗੂਗਲ ਦੇ ਉੱਤੇ ਜਾ ਕੇ ਸਰਚ ਕਰਨਾ ਨਹੀਂ, ਸਾਨੂੰ ਇੰਨੀ ਸਮਝ ਨਹੀਂ, ਸਾਡੇ ਵਿੱਚ ਸਕਿੱਲ ਨਹੀਂ, ਇਸ ਕਰਕੇ ਅਸੀਂ ਏਜੰਟ ਟੋਲਦੇ ਫਿਰਦੇ ਹਾਂ, ਏਜੰਟ ਲੱਭਦੇ ਫਿਰਦੇ ਹਾਂ। ਇਹ ਪਹਿਲੇ ਵੇਲਿਆਂ ਦੇ ਵਿੱਚ ਵੀ ਇਵੇਂ ਹੁੰਦਾ ਸੀਗਾ। ਉਹ ਕਿਸੇ ਨੇ ਗਵਈਏ ਦੇ ਨਾਲ ਕੋਈ ਤਬਲੇ ਵਾਲਾ ਬਣ ਕੇ ਚਲਾ ਜਾਣਾ, ਕਿਸੇ ਨੇ ਢੋਲਕੀ ਵਾਲਾ ਬਣ ਕੇ ਜਾਣਾ, ਕਿਸੇ ਨੇ ਬੈਂਜੋ ਵਾਲਾ ਬਣ ਕੇ ਜਾਣਾ। ਸਾਰੇ ਗਲਤ ਨਹੀਂ ਸੀ ਹੁੰਦੇ, ਪਰ ਬੜੀ ਕਬੂਤਰਬਾਜ਼ੀ ਇਵੇਂ ਵੀ ਹੋਈ ਆ। ਫਿਰ ਇੱਕ ਦੌਰ ਐਸਾ ਆ ਗਿਆ, ਐਮਬੈਸੀ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ ਸਾਨੂੰ ਸਾਜ਼ ਵਜਾ ਕੇ ਦਿਖਾਓ। ਫਿਰ ਜਿਹੜੇ ਵਜਾ ਕੇ ਦਿਖਾ ਦਿੰਦੇ ਸੀ, ਵੀਜ਼ਾ ਲੱਗ ਜਾਂਦਾ ਸੀ। ਹੁਣ ਇਹੋ ਜਿਹੇ ਹਾਲਾਤ ਬਣ ਗਏ ਆ ਵੀ ਭਾਈ ਜਿਹੜੇ ਇੰਡੀਅਨ ਤੇ ਖਾਸ ਕਰਕੇ ਪੰਜਾਬੀ 2 ਨੰਬਰ ਦੇ ਵਿੱਚ ਬਹੁਤ ਜਾਂਦੇ ਆ, ਉਹ ਜਿਹਨੂੰ ਸਾਜ਼ ਵਜਾਉਣਾ ਆਉਂਦਾ, ਕਈ ਵਾਰੀ ਉਹਦਾ ਵੀਜ਼ਾ ਵੀ ਨਹੀਂ ਲੱਗਦਾ, ਅਸਲ ਗਾਇਕ ਦਾ ਵੀ ਰਿਜੈਕਟ ਕਰ ਦਿੰਦੇ ਆ। ਨਕਲੀਆਂ ਨੇ ਇੰਨਾ ਪ੍ਰਭਾਵ ਸਿਰਜਿਆ। ਮਤਲਬ ਕਹਿਣ ਦਾ ਇਹ ਆ ਵੀ ਜਿਵੇਂ ਇਹ ਤਿੰਨ ਮੁੰਡੇ ਜਿਹੜੇ ਜਿਨ੍ਹਾਂ ਦੀ ਹੁਣ ਖਬਰ ਆਈ ਆ, ਤੇ ਇਹਨਾਂ ਦੇ ਬਾਰੇ ਚਲੋ ਮਦਦ ਹੋਵੇ, ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਸਰਕਾਰ ਇਹ ਜਿਹੜੇ ਏਜੰਟ ਨੇ ਇਹਨਾਂ ਨੂੰ ਟੰਗੇ ਪੁੱਠੇ ਟੰਗੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਭਾਈ 44 ਸਾਲ ਦੀ ਉਮਰ ਦੇ ਵਿੱਚ ਵੀਰ ਜੀ, ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਸੀ ਕਿ ਮੈਨੂੰ ਮੈਡਰਿਡ ਜਾਣਾ ਚਾਹੀਦਾ ਕਿ ਨਹੀਂ। 28 ਤੇ 25 ਸਾਲ ਦੀ ਉਮਰ ਵਾਲੇ ਵੀਰ ਜੀ ਨੂੰ ਵੀ ਬੇਨਤੀ ਹੈ ਵੀ ਤੁਸੀਂ ਨਹੀਂ ਪਹਿਲਾਂ ਉਸ ਤਰੀਕੇ ਦੇ ਨਾਲ ਪੜ੍ਹੇ ਲਿਖੇ ਹੋਵੋਗੇ ਵੀ ਭਾਈ ਅੱਜ ਤੁਸੀਂ ਏਜੰਟ ਦੇ ਅੜਿੱਕੇ ਆ ਗਏ। ਏਜੰਟ ਤਾਂ ਬਿਲਕੁਲ ਗਲਤ ਹਨ, ਸਹੀ ਤੁਸੀਂ ਵੀ ਨਹੀਂ। ਇਹਨਾਂ ਖਬਰਾਂ ਨੂੰ ਪੜ੍ਹ ਕੇ, ਇਹਨਾਂ ਖਬਰਾਂ ਨੂੰ ਸੁਣ ਕੇ ਆਪਾਂ ਦਿਮਾਗ ਦਾ ਬੂਹਾ ਜ਼ਰੂਰ ਖੋਲ੍ਹਿਆ ਕਰੀਏ। ਮੈਂ ਇੱਕ ਵਾਰੀ ਅੱਗੇ ਵੀ ਉਦਾਹਰਨ ਸੁਣਾਈ ਸੀ, ਮੈਂ ਕਿਸੇ ਸਾਥੀ ਦੇ ਘਰ ਦੇ ਵਿੱਚ ਗਿਆ ਸੀ, ਜਲੰਧਰ ਦੇ ਵਿੱਚ ਹੀ ਉਹ ਘਰ ਆ। ਜਦੋਂ ਮੈਂ ਘਰ ਦੇ ਵਿੱਚੋਂ ਚਾਹ ਪਾਣੀ ਪੀ ਕੇ ਤੇ ਬਾਹਰ ਨਿਕਲਣ ਲੱਗਾ, ਤੇ ਉਹਨਾਂ ਨੇ ਨਾ ਇੱਕ ਚਾਬੀਆਂ ਵਾਲਾ ਗੁੱਛਾ ਜਿਹੜਾ ਜਿੱਥੇ ਚਾਬੀਆਂ ਟੰਗੀਆਂ ਹੁੰਦੀਆਂ, ਉਹ ਪਈ ਸੀ, ਕਿੱਲੀ ਜਿਹੜੀ ਲੱਗੀ ਹੁੰਦੀ ਆ, ਉਹਦੇ ਤੇ ਤਿੰਨ ਚਾਰ ਚਾਬੀਆਂ ਦੇ ਗੁੱਛੇ ਸੀ, ਉਹ ਜੰਗਾਲੇ ਜੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਚਾਬੀਆਂ ਬੜੀਆਂ ਪੁਰਾਣੀਆਂ ਜੀਆਂ। ਕਹਿੰਦਾ ਬਾਈ ਜਿਹੜਾ ਆਹ ਗੁੱਛਾ ਨਾ ਚਾਬੀਆਂ ਦਾ, ਇਹ ਕਹਿੰਦਾ ਉਹ ਸਾਹਮਣੇ ਘਰ ਵਾਲਿਆਂ ਦਾ, ਇਹ ਸਾਰੇ ਕੈਨੇਡਾ ਗਏ ਆ।
ਇਹਨਾਂ ਨੂੰ 3-4 ਸਾਲ ਹੋ ਗਏ, ਚਾਬੀਆਂ ਆਪਣੇ ਕੋਲ ਹੀ ਹੁੰਦੀਆਂ ਇਹ। ਉਹ ਕਹਿੰਦੇ ਹੁੰਦੇ ਵੀ ਕਦੇ ਕਦਾਈ ਸਫਾਈ ਕਰਾ ਲਿਆ ਕਰੋ ਯਾਰ 2-4 ਮਹੀਨਿਆਂ ਬਾਅਦ, ਸਾਡਾ ਤਾਂ ਪਤਾ ਨਹੀਂ ਕਦੋਂ ਸਮਾਂ ਲੱਗੇ। ਤੇ ਮੈਂ ਕਿਹਾ ਬਾਈ ਜੀ ਆਹ ਜਿਹੜਾ ਗੁੱਛਾ ਇਹ ਤਿੰਨ ਚਾਰ ਉਹਦੇ 'ਚ ਵੀ ਚਾਬੀਆਂ ਸੀ। ਕਹਿੰਦਾ ਬਾਈ ਜੀ ਇਹ ਉਹ ਪਰਲਾ ਘਰ ਆ ਜਿਹੜਾ ਤੁਹਾਨੂੰ ਦਿਸਦਾ ਉਹ ਟੈਂਕੀ ਵਾਲਾ, ਕਹਿੰਦਾ ਇਹ ਉਹਨਾਂ ਦਾ ਗੁੱਛਾ ਤੇ ਇਹ ਜਰਮਨ ਗਏ ਸਾਰੇ, ਇਹ ਵੀ ਨਹੀਂ ਕਹਿੰਦਾ 1.5-2 ਸਾਲ ਹੋ ਗਏ ਆਏ। ਤੇ ਮੈਂ ਕਿਹਾ ਜਿਹੜਾ ਆਹ ਗੁੱਛਾ, ਕਹਿੰਦਾ ਜੀ ਇਹ ਸਾਰਾ ਟੱਬਰ ਅਮਰੀਕਾ ਰਹਿੰਦਾ ਹੁਣ, ਇਹ ਆਏ ਨਹੀਂ ਬੜਾ ਚਿਰ ਹੋ ਗਿਆ। ਫਿਰ ਉਹ ਉਦਾਸ ਜਿਹੇ ਹੋ ਗਿਆ। ਮੈਂ ਕਿਹਾ ਹੁਣ ਤੁਸੀਂ ਕਾਹਤੋਂ ਉਦਾਸ ਹੋ ਗਏ? ਕਹਿੰਦੇ ਗੱਲ ਬਾਈ ਜੀ ਇਹ ਆ ਜੀ ਕਿ ਅਸੀਂ ਵੀ ਅਗਲੇ ਮਹੀਨੇ ਆਪਣੀ ਕੁੜੀ ਦੇ ਕੋਲੇ ਚਲੇ ਜਾਣਾ, ਅਸੀਂ 7-8 ਮਹੀਨਿਆਂ ਬਾਅਦ ਮੁੜ ਕੇ ਆਵਾਂਗੇ। ਸਾਨੂੰ ਇਸ ਗੱਲ ਦਾ ਫਿਕਰ ਆ ਕਿ ਅਸੀਂ ਆਪਦੇ ਘਰ ਦੀਆਂ ਚਾਬੀਆਂ ਦਾ ਗੁੱਛਾ ਕਿਹਨੂੰ ਫੜਾ ਕੇ ਜਾਈਏ। ਇਹ ਅੱਜ ਪੰਜਾਬ ਦੇ ਹਾਲਾਤ ਆ। ਇਹਨੂੰ ਆਪਾਂ ਜੋੜ ਲਈਏ ਗਰੀਬੀ ਬਹੁਤ ਆ, ਇਹਨੂੰ ਜੋੜ ਲਈਏ ਰੁਜ਼ਗਾਰ ਹੈ ਨਹੀਂ ਇਹਨੂੰ, ਕਿਉਂਕਿ ਜਿਹਦੇ ਕੋਲੇ ਰੁਜ਼ਗਾਰ ਅੱਜ ਕੱਲ੍ਹ ਉਹ ਵੀ ਭੱਜੀ ਜਾਂਦੇ ਆ। ਭੇਡ ਚਾਲ ਵੀ ਹੁੰਦੀ ਆ ਨਾ ਕਿ ਅਸੀਂ ਜਾਣਾ ਹੀ ਜਾਣਾ, ਅਸੀਂ ਉੱਥੇ ਹੀ ਠੀਕ ਰਹਿਣਾ, ਇੱਥੇ ਕੁਛ ਨਹੀਂਗਾ। ਬਾਈ ਜੀ ਉਹ ਦੌਰ ਕੈਨੇਡਾ ਦੇ ਵਿੱਚ ਵੀ ਨਹੀਂ, ਅਮਰੀਕਾ ਦੇ ਵਿੱਚ ਵੀ ਨਹੀਂ, ਇੰਗਲੈਂਡ 'ਚ ਵੀ ਨਹੀਂ, ਨਿਊਜ਼ੀਲੈਂਡ ਆਸਟ੍ਰੇਲੀਆ 'ਚ ਵੀ ਨਹੀਂ, ਜਿਹੜਾ 15-20 ਸਾਲ ਪਹਿਲਾਂ ਸੀ ਕਿ ਉੱਥੇ ਵੀ ਘਰ ਚੱਲਦਾ ਤੇ ਇੱਥੇ ਵੀ ਕੋਠੀ ਬਣਦੀ ਆ, ਉੱਥੇ ਤੁਸੀਂ ਕੰਮ ਕਰਦੇ ਤੇ ਇੱਥੇ ਜ਼ਮੀਨਾਂ ਬਣਦੀਆਂ। ਉਹ ਦੌਰ ਗਿਆ। ਹੁਣ ਤਾਂ ਉੱਥੋਂ ਦੀ ਮਿੱਟੀ ਉੱਥੇ ਹੀ ਲੱਗੀ ਜਾਵੇ, ਬੇਸਮੈਂਟ ਦਾ ਕਿਰਾਇਆ ਨਿਕਲੀ ਜਾਵੇ, ਮਾੜਾ ਮੋਟਾ ਜ਼ਿੰਦਗੀ ਚੱਲੀ ਜਾਵੇ, ਇੰਨਾ ਹੀ ਬਹੁਤ ਆ। ਜਦੋਂ ਤੱਕ 10,000 ਡਾਲਰ ਇਕੱਠਾ ਹੁੰਦਾ ਉਦੋਂ ਨੂੰ ਇੱਥੇ ਕੋਈ ਨਾ ਕੋਈ ਦੁੱਖ ਸੁੱਖ ਦੀ ਘਟਨਾ ਆ ਜਾਂਦੀ, ਸਾਰੇ ਟੱਬਰ ਨੂੰ ਇੱਥੇ ਆਉਣਾ ਪੈਂਦਾ, ਹਿਸਾਬ ਫੇਰ ਬਰਾਬਰ ਜਾ ਕੇ ਫੇਰ ਉਹੀ ਬਿੱਲ ਬੱਤੀਆਂ ਦੇ ਕਾਗਜ਼ ਜਿਹੜੇ ਉਹ ਤਿਆਰ ਕਰਨੇ ਪੈਂਦੇ ਆ, ਉਹੀ ਫਿਰ ਕਿਸ਼ਤਾਂ ਲਾਉਣੀਆਂ ਪੈਂਦੀਆਂ। ਸੋ ਗੱਲ ਨੂੰ ਸਮਝ ਗਏ, ਭੱਜ ਗਏ ਨਾ। ਇਹ ਲਗਾਤਾਰ ਜਿਹੜੀ ਆਪਾਂ ਦੌੜ ਦੇ ਵਿੱਚ ਪਏ, ਥੋੜੀ ਜਿਹੀ ਬ੍ਰੇਕ ਲਾ ਗਏ ਤੇ ਜਿਹੜੇ ਇਹ ਬੰਦੇ ਫਸ ਜਾਂਦੇ ਏਜੰਟਾਂ ਦੇ ਕੋਲੇ ਤੇ ਜੇਲ੍ਹਾਂ ਦਾ ਸਫ਼ਰ ਤੈਅ ਕਰਕੇ ਆਉਂਦੇ, ਤੇ ਇਹਨਾਂ ਦੇ ਕੋਲੋਂ ਆਪਾਂ ਸਬਕ ਸਿੱਖੀਏ।